ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਾਜਨਪ੍ਰੀਤ ਕੌਰ, ਪਿੰਡ ਡੋਗਰਾ ਦੀ ਰਹਿਣ ਵਾਲੀ ਹਾਂ, ਜੋ ਕਿ ਮੈਨੂੰ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਚੁਣਿਆ ਗਿਆ ਹੈ ਤੇ ਮੈਂ ਚਾਹੁੰਦੀ ਹਾਂ ਕਿ ਜੋ ਵੀ ਮੇਰੇ ਪਿੰਡ ਵਿੱਚ ਕਮੀਆਂ ਪੇਸ਼ੀਆਂ ਨੇ, ਉਹਨਾਂ ਨੂੰ ਸਰਕਾਰ ਗ੍ਰਾਂਟ ਦੇਵੇ ਤੇ ਮੈਂ ਆਪਣੇ ਪਿੰਡ ਨੂੰ ਚੰਗਾ ਬਣਾਵਾਂ। ਜੋ ਵੀ ਪਿੰਡ ਵਿੱਚ ਸਮੱਸਿਆਵਾਂ ਪਹਿਲਾਂ ਇਹ ਆ ਕਿ ਪਹਿਲਾਂ ਤਾਂ ਗੁਰਦੁਆਰੇ ਦੀ ਜਿਹੜੀ ਆ ਗਲੀ ਆ, ਉਹਨੂੰ ਪਹਿਲਾਂ ਬਣਵਾਵਾਂਗੇ ਤੇ ਫਿਰ ਜੋ ਵੀ ਪਿੰਡ ਦੇ ਵਿੱਚ ਪਾਣੀ ਦਾ ਨਿਕਾਸ ਦੀ ਵੀ ਬੜੀ ਪਰੇਸ਼ਾਨੀ ਆ ਪਿੰਡਾਂ ਵਾਲਿਆਂ ਨੂੰ, ਜੋ ਕਿ ਅਸੀਂ ਆਪਣੇ ਗੇਟ ਦੇ ਅੱਗੇ ਟੋਏ ਕੱਢ ਕੱਢ ਕੇ ਪਾਣੀ ਉਹਦੇ ਵਿੱਚ ਸਾਰਾ ਜਾਂਦਾ ਏ ਤੇ ਉਹ ਸਾਨੂੰ ਬਾਅਦ ਵਿੱਚ ਮੋਟਰਾਂ ਲਗਾ ਕੇ ਬਾਹਰ ਨੂੰ ਸੁੱਟਣਾ ਪੈਂਦਾ ਏ ਸੜਕ ਉੱਪਰ। ਤੇ ਅਸੀਂ ਚਾਹੁੰਦੇ ਹਾਂ ਕਿ ਜੋ ਵੀ ਪਿੰਡ ਦੇ ਨਾਲੇ ਆ, ਪਿੰਡ ਦਾ ਨਿਕਾਸ ਆ, ਪਿੰਡਾਂ ਵਾਸਤੇ ਜੋ ਵੀ ਸਾਨੂੰ ਸਰਕਾਰ ਜਿਹੜੀ ਆ ਕਿ ਉਹ ਗ੍ਰਾਂਟ ਦੇਵੇ ਤੇ ਅਸੀਂ ਪਿੰਡ ਦਾ ਨਿਕਾਸ ਦਾ ਹੱਲ ਕਰੀਏ।
ਸਰਬਸੰਮਤੀ ਨਾਲ ਚੁਣੇ ਗਏ ਹੋ, 5 ਲੱਖ ਦਾ ਮੁੱਖ ਮੰਤਰੀ ਨੇ ਐਲਾਨ ਕੀਤੇ ਦਾ, ਉਹ ਤੇ ਤੁਹਾਨੂੰ ਮਿਲਣੇ ਹੀ ਮਿਲਣੇ ਆ। ਕਿਹੜੇ ਕੰਮਾਂ ਨੂੰ ਤਰਜੀਹ ਦੋਗੇ ਹੋਰ?
ਹੋਰ ਵੀ ਇੱਕ ਸਾਡੇ ਨਾ ਸ਼ਮਸ਼ਾਨ ਘਾਟ ਹੈ, ਉਹਦੀ ਵੀ ਬੜੀ ਪਿੰਡ ਵਿੱਚ ਤੰਗੀ ਆ, ਮਤਲਬ ਕੋਈ ਵੀ ਉੱਥੇ ਉੱਦਾਂ ਵਧੀਆ ਨਹੀਂ ਬਣਿਆ ਤੇ ਜੋ ਵੀ ਮਤਲਬ ਸਾਨੂੰ ਗ੍ਰਾਂਟ ਮਿਲੇ ਤੇ ਫਿਰ ਅਸੀਂ ਜਿਹੜਾ ਵੀ ਸ਼ਮਸ਼ਾਨ ਘਰ ਵਧੀਆ ਬਣਾ ਸਕੀਏ ਉੱਥੇ। ਖੁਸ਼ੀ ਤੇ ਬਹੁਤ ਆ, ਜੋ ਵੀ ਸਰਪੰਚ ਨੇ, ਚਲੋ ਸਰਪੰਚ ਨੂੰ ਜੋ ਵੀ ਪਿੰਡਾਂ ਵਾਲਿਆਂ ਨੇ ਸੋਚ ਕੇ ਬਣਾਇਆ ਹੈ ਕਿ ਪਿੰਡਾਂ ਦੇ ਜੋ ਵੀ ਪਿੰਡ ਵਿੱਚ ਕੰਮ ਕਰਨ ਵਾਲੇ ਆ, ਵਧੀਆ ਵਧੀਆ ਬਣਨ ਤੇ ਅਸੀਂ ਉਹਨਾਂ ਦਾ ਹੱਲ ਕਰੀਏ।
ਪਹਿਲੇ ਜਿਹੜੇ ਸਰਪੰਚ ਸੀ, ਉਹਨਾਂ ਵੱਲੋਂ ਠੀਕ ਕੰਮ ਕੀਤੇ ਗਏ?
ਹਾਂਜੀ, ਉਹਨਾਂ ਨੇ ਪਹਿਲਾਂ ਠੀਕ ਕੀਤੇ ਸੀ।
ਉਹਨਾਂ ਨਾਲ ਸਹਿਮਤੀ ਹੈ ਤੁਹਾਡੀ, ਉਹਨਾਂ ਦੀ ਵੀ ਸਹਿਮਤੀ ਹੈ?
ਉਹੀ ਹਾਂਜੀ, ਪੂਰੀ ਸਹਿਮਤੀ ਆ।
ਆਪਣਾ ਨਾਮ ਦੱਸਣਾ ਤੇ ਫਿਰ ਸ਼ੁਰੂ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਲਵਿੰਦਰ ਕੌਰ ਹੈ, ਮੈਂ ਪਿੰਡ ਡੋਗਰੇ ਦੀ ਰਹਿਣ ਵਾਲੀ ਹਾਂ। ਅਸੀਂ ਸਾਰਿਆਂ ਨੇ ਸਰਬਸੰਮਤੀ ਨਾਲ ਸਰਪੰਚ ਚੁਣੀ ਹੈ। ਚਲੋ ਜੋ ਵੀ ਪਿੰਡ ਦਾ ਕੰਮ ਰਹਿੰਦਾ ਕਰਨ ਵਾਲਾ, ਉਹ ਕਰਨਗੇ। ਅੱਗੇ ਸਰਪੰਚ ਨੇ ਕਾਫੀ ਕੰਮ ਕੀਤੇ ਨੇ, ਜਿਹੜਾ ਪਹਿਲੇ ਸਰਪੰਚ ਬਣਿਆ ਹੋਇਆ ਸੀ, ਤੇ ਸਾਨੂੰ ਬਹੁਤ ਖੁਸ਼ੀ ਹੈ ਵੀ ਅਸੀਂ ਇਹਨੂੰ ਸਰਪੰਚ ਬਣਾਇਆ, ਇਹ ਅੱਗੇ ਹੁਣ ਕੰਮ ਵਧੀਆ ਕਰਨ।
ਕਿਹੜੇ ਕਿਹੜੇ ਕੰਮ ਨੂੰ ਤਰਜੀਹ?
ਕੰਮ ਸਰ ਇਹ ਹੈਗੇ ਆ ਕਿ ਨਾਲੇ ਵੀ ਸਾਡੇ ਹੈਨੀ ਬਣੇ ਦੇ, ਪਾਣੀ ਨਹੀਂ ਨਿਕਲਦਾ ਹੈਗਾ, ਵੀ ਬਹੁਤ ਪਾਣੀ ਦੀ ਪ੍ਰੋਬਲਮ ਹੈ। ਹੋਰ ਸੜਕਾਂ ਵੀ ਥੋੜ੍ਹੀਆਂ ਵਿੱਚ ਟੁੱਟੀਆਂ ਟੱਟੀਆਂ ਹੈਗੀਆਂ ਵਾ ਤੇ ਉਹ ਵੀ ਬਣਨੀਆਂ ਚਾਹੀਦੀਆਂ ਆ। ਤੇ ਚਲੋ ਹੁਣ ਅਸੀਂ ਇਹਨਾਂ ਨੂੰ ਆਖਾਂਗੇ, ਆਪੇ ਕਰਨਗੇ ਜੇ ਗ੍ਰਾਂਟ ਮਿਲੇਗੀ ਤੇ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਆਪਣਾ ਤੇ ਸਰਪੰਚ ਚੁਣੇ ਗਏ, ਕੀ ਕਹਿਣਾ ਚਾਹੁੰਦੇ ਹੋ? ਪੰਚ ਚੁਣੇ ਗਏ ਹੋ।
ਮੇਰਾ ਨਾਮ ਰਛਪਾਲ ਸਿੰਘ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਛਪਾਲ ਸਿੰਘ ਹੈ ਜੀ, ਫੌਜੀ ਐਕਸ ਮੈਨ, ਮੈਂ ਫੌਜ ਦਾ ਰਿਟਾਇਰ ਹੋਇਆ।
ਮਤਲਬ ਸਾਡੇ ਪਿੰਡ ਦੇ ਬੜੇ ਵਧੀਆ ਕੰਮ ਮਤਲਬ ਚੱਲਣ ਡੇ। ਮਤਲਬ ਦੋ ਕੁ ਵਾਰ ਮਤਲਬ ਸਾਡੇ ਪਿੰਡ ਦੇ ਵਿੱਚ ਹੋਇਆ, ਮਤਲਬ ਵੀ ਇਲੈਕਸ਼ਨ ਹੋਏ ਨੇ ਲਗਾਤਾਰ ਹੀ, ਮਤਲਬ ਸਾਡੇ ਚੱਲਣ ਡੇ ਕੰਮ, ਮਤਲਬ ਵੀ ਆਪਣੇ ਸਰਬਸੰਮਤੀ ਨਾਲ ਹੀ ਬੜਾ ਵਧੀਆ ਕੰਮ ਚੱਲਣ ਡਿਆ ਪਿੰਡ ਦੇ ਵਿੱਚ। ਤੇ ਬਾਕੀ ਤੁਹਾਨੂੰ ਪਤਾ ਸ਼ਮਸ਼ਾਨ ਘਾਟ ਦਾ ਮਾੜਾ ਹਾਲ ਆ, ਸ਼ਮਸ਼ਾਨ ਘਾਟ ਵਾਲਾ ਕੋਈ ਦੇਖਦਾ ਨਹੀਂ। ਤੇ ਬਾਕੀ ਪਿੰਡ ਦੀ ਗਲੀ ਵੀ ਹੈਗੀ ਬਣਨ ਵਾਲੀ ਆ। ਤੇ ਬਾਕੀ ਹੋਰ ਆਪਣੇ ਤੁਸੀਂ ਦੇਖ ਲਓ ਅੱਗੇ ਮਤਲਬ ਹੈ। ਤੇ ਸਾਡਾ ਕਹਿਣ ਦਾ ਮਤਲਬ ਇਹ ਹੈ ਕਿਉਂ ਜੀ ਪਾਣੀ ਦਾ ਨਿਕਾਸ ਸਾਡੇ ਆ, ਇੱਕ ਨਾਲਾ ਜਾਂਦਾ ਪਰੇ ਨੂੰ ਛੱਪੜ ਨੂੰ, ਉਹ ਪਾਣੀ ਦਾ ਨਿਕਾਸ ਹੈ ਨਹੀਂ ਰਿਹਾ ਤੇ ਉਹ ਨਿਕਾਸ ਮਤਲਬ ਵੀ ਕਿਸੇ ਤਰੀਕੇ ਨਾਲ ਕੱਢਿਆ ਜਾ ਰਿਹਾ ਪੂਰੇ ਪਿੰਡ ਦਾ ਪਾਣੀ ਹਾਂ।
5 ਲੱਖ ਦੀ ਗ੍ਰਾਂਟ ਮਿਲ ਰਹੀ ਹੈ, ਉਹਦੇ ਨਾਲ ਕਿਹੜੇ ਕਿਹੜੇ ਇਹ ਤੇ ਹੋਣਗੇ, ਹੋਰ ਕਿਹੜੇ ਕੰਮ ਨੂੰ ਤਰਜੀਹ ਦਿਓਗੇ?
ਨਹੀਂ, ਕੰਮ ਤੇ ਫਿਰ ਉਹ ਜਦੋਂ 5 ਲੱਖ ਗ੍ਰਾਂਟ ਦੇਗੀ ਸਰਕਾਰ ਤੇ ਫੇਰ ਹੀ ਭਗਵੰਤ ਮਾਨ ਨੂੰ ਅਸੀਂ ਆਖਾਂਗੇ ਵੀ ਉਹ ਗ੍ਰਾਂਟ ਦਿੱਤੀ, ਇਹ ਕੰਮ ਕੀਤੇ ਨੇ।
ਪੰਜਾਬ 'ਚ ਨਸ਼ੇ ਦੇ ਨਾਲ ਨੌਜਵਾਨਾਂ ਦਾ ਬੁਰਾ ਹਾਲ ਹੈ, ਨਸ਼ੇ ਨਾਲ ਪੀੜਤ ਹੈ। ਪਿੰਡ 'ਚ ਵੀ ਇਹੋ ਜਿਹੀ ਸਮੱਸਿਆ ਹੈਗੀ ਹੈ ਕੋਈ ਤੇ ਹੈਗੀ ਹੈ ਤੇ ਉਸ ਨੂੰ ਸੋਲਵ ਕਰਨ ਲਈ ਕੀ ਕਰੋਗੇ?
ਨਸ਼ੇ ਤੇ ਦੇਖੋ ਜੀ, ਨਸ਼ੇ ਤੇ ਪੁਲਿਸ ਹੀ ਬੰਦ ਕਰਾ ਸਕਦੀ ਹੈ, ਨਸ਼ਾ ਤਾਂ ਅਸੀਂ ਨਹੀਂ ਕਰਾ ਸਕਦੇ ਬੰਦ।
ਪਤਾ ਤੇ ਹੁੰਦਾ ਪਿੰਡ 'ਚ ਨਸ਼ੇ ਦਾ।
ਨਹੀਂ, ਸਾਡੇ ਪਿੰਡ 'ਚ ਕੋਈ ਇਹੋ ਜਿਹਾ ਕੰਮ ਸਾਡੇ ਪਿੰਡ 'ਚ ਨਹੀਂ ਗਾ। ਇਹ ਬਿਲਕੁਲ ਜ਼ੀਰੋ ਕੰਮ ਸਾਡੇ ਪਿੰਡ ਦੇ ਵਿੱਚ ਹਾਂ।